ਕਰਤਾਰਪੁਰ ਸਾਹਿਬ ਜ਼ਿਲ੍ਹਾ ਜਲੰਧਰ ਦੇ ਫੌਜਦਾਰ ਅਤੇ ਪੈਂਦੇ ਖਾਨ ਨਾਲ ਹੋਈ ਜੰਗ ਦੌਰਾਨ ਆਪ ਦੀ ਤੇਗ ਨੇ ਜੋ ਜੌਹਰ ਵਿਖਾਏ, ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਜੀ ਦਾ ਨਾਮ ਬਦਲ ਕੇ ਰੱਖਿਆ ਤੇਗ ਬਹਾਦਰ।
ਬੰਦ ਬੰਦ ਕਟਵਾ ਲਿਆ ਜਿੰਨਾ ਦੀਨ ਦੁਨੀ ਦੀ ਖਾਤਰ ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ।
ਅੱਜ ਮੈਂ ਉਚੇਚੇ ਤੌਰ ਤੇ ਆਪਣੇ ਪਰਿਵਾਰ ਨਾਲ ਇੱਥੇ ਪਹੁੰਚਿਆ। ਇਹ ਪ੍ਰੋਗਰਾਮ ਜੋ ਹਿੰਦੀ ਚਾਦਰ ਬਣਾਇਆ ਗਿਆ, ਬਹੁਤ ਹੀ ਭਾਵੁਕ ਕਰਨ ਵਾਲਾ ਪ੍ਰੋਗਰਾਮ ਸੀ। ਇਹ ਗੁਰੂ ਜੀ ਦੇ ਜਨਮ ਤੋਂ ਲੈ ਕੇ ਗੁਰਗੱਦੀ ਦੀ ਪ੍ਰਾਪਤੀ ਤੱਕ, ਗੁਰੂ ਲਾਧੋਰੇ ਤੱਕ, ਉਸ ਤੋਂ ਬਾਅਦ ਉਹਨਾਂ ਦੀਆਂ ਤੀਰਥ ਯਾਤਰਾਵਾਂ, ਉਹਨਾਂ ਦਾ ਕਸ਼ਮੀਰੀ ਪੰਡਤਾਂ ਦਾ ਉਹਨਾਂ ਨੂੰ ਮਿਲਣਾ, ਉਸ ਤੋਂ ਬਾਅਦ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦੀ, ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਥਾਪਨਾ ਨੂੰ ਬਹੁਤ ਵਿਸਥਾਰਪੂਰਵਕ ਦੱਸਿਆ ਗਿਆ। ਬਹੁਤ ਭਾਵੁਕ ਹੋਏ। ਜਿੰਨੇ ਪਰਿਵਾਰਾਂ ਨੇ ਦੇਖਿਆ, ਹਰੇਕ ਦੀਆਂ ਅੱਖਾਂ ਜਿਹੜੀਆਂ ਉਹ ਨਮ ਹੋਈਆਂ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਹਿੰਦੀ ਚਾਦਰ। ਮੈਂ ਇਸ ਪ੍ਰੋਗਰਾਮ ਲਈ ਇੱਕ ਬੇਨਤੀ ਜ਼ਰੂਰ ਕਰਾਂਗਾ, ਇਸ ਨੂੰ ਪੰਜਾਬ ਦੇ ਹਰ ਪਿੰਡ-ਪਿੰਡ 'ਚ ਦਿਖਾਇਆ ਜਾਵੇ ਤਾਂ ਜੋ ਬੱਚੇ, ਬਜ਼ੁਰਗ ਜੋ ਅੱਜ ਇਤਿਹਾਸ ਨਾਲੋਂ ਟੁੱਟ ਰਹੇ ਨੇ, ਉਹਨਾਂ ਨੂੰ ਜੋੜਿਆ ਜਾਵੇ। ਬਹੁਤ ਬਹੁਤ ਧੰਨਵਾਦ।
ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ।